ਇਸ ਦੇ ਨਾਲ ਨਾਲ ਉੱਘੇ ਸਮਾਜ ਸੇਵੀ ਜੋ ਕਿ ਅਮਰੀਕਾ 'ਚ ਰਹਿ ਰਹੇ ਨੇ, ਡਾਕਟਰ ਸਵੈਮਾਨ ਸਿੰਘ ਵੱਲੋਂ ਵੀ ਇਸ ਤੇ ਆਪਣਾ ਇਤਰਾਜ਼ ਪ੍ਰਗਟ ਕੀਤਾ ਗਿਆ, ਇਸ ਤੇ ਆਪਣੀ ਰਾਏ ਰੱਖੀ ਗਈ ਹੈ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ। ਸਵੈਮਾਨ ਸਿੰਘ ਵੀ ਪੰਜਾਬੀ ਟਰੱਕ ਡਰਾਈਵਰ ਹਰਜਿੰਦਰ ਸਿੰਘ ਦੇ ਹੱਕ ਦੇ ਵਿੱਚ ਨਿੱਤਰੇ ਨੇ। ਉਹਨਾਂ ਹਰ ਤਰ੍ਹਾਂ ਦੀ ਮਦਦ ਦੇਣ ਦਾ ਭਰੋਸਾ ਦਿੱਤਾ ਤੇ ਨਾਲ ਹੀ ਪੰਜਾਬੀ ਭਾਈਚਾਰੇ ਵੱਲੋਂ ਹਰਜਿੰਦਰ ਸਿੰਘ ਖਿਲਾਫ ਕੀਤੇ ਜਾ ਰਹੇ ਪ੍ਰਚਾਰ ਤੇ ਰੋਸ ਦਾ ਪ੍ਰਗਟਾਵਾ ਵੀ ਕੀਤਾ। ਉਹਨਾਂ ਗਈਆਂ ਜਾਨਾਂ ਤੇ ਆਪਣਾ ਦੁੱਖ ਦਾ ਪ੍ਰਗਟਾਵਾ ਕੀਤਾ। ਉਹਨਾਂ ਕਿਹਾ ਕਿ ਇਸ ਦੇ ਬਦਲੇ ਹਰਜਿੰਦਰ ਸਿੰਘ ਦਾ ਗਲਾ ਨਾ ਘੁੱਟਿਆ ਜਾਵੇ, ਕਿਉਂਕਿ ਡਰਾਈਵਿੰਗ ਕਰਦੇ ਸਮੇਂ ਅਸੀਂ ਵੀ ਬਹੁਤ ਜ਼ਿਆਦਾ ਗਲਤੀਆਂ ਕਰਦੇ ਹਾਂ।
ਫਲੋਰੀਡਾ ਦੇ ਵਿੱਚ ਇੱਕ ਟਰੱਕ ਐਕਸੀਡੈਂਟ ਹੋਇਆ। ਬੜਾ ਅਫਸੋਸ ਉਸ ਗੱਲ ਦਾ, ਜਦੋਂ ਦਾ ਵੇਖਿਆ ਹਨਾ ਬੜਾ ਦੁੱਖ ਹੁੰਦਾ। ਤੇ ਦੁੱਖ ਇੱਕ ਹੋਰ ਗੱਲ ਦਾ, ਇੱਕ ਬੱਚਾ ਹੀ ਆ, ਮੈਂ ਨਿਆਣਾ ਹੀ ਕਹੂੰਗਾ ਉਹਨੂੰ, ਨੌਜਵਾਨ ਮੁੰਡਾ ਟਰੱਕ ਚਲਾਉਂਦਿਆ ਤੇ ਇਲੀਗਲ ਯੂ ਟਰਨ ਲਈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਉਹ ਗਲਤ ਹੋਇਆ ਹਨਾ। ਪਰ ਸਾਡੇ ਅਸੀਂ ਆਪਾਂ ਕਿੰਨੀਆਂ ਗਲਤੀਆਂ ਕਰਦੇ ਜਦੋਂ ਡਰਾਈਵ ਕਰਦੇ ਹਾਂ। ਮੈਨੂੰ ਕਿੰਨੀਆਂ ਟਿਕਟਾਂ ਮਿਲੀਆਂ ਹੁਣ ਤੱਕ ਫਾਸਟ ਡਰਾਈਵਿੰਗ ਦੀਆਂ, ਹੋਰ ਡਰਾਈਵਿੰਗ ਦੀਆਂ। ਤੇ ਗਲਤੀ ਦਾ ਮਤਲਬ ਇਹ ਤੇ ਨਹੀਂ ਨਾ ਯਾਰ ਤੁਸੀਂ ਕਿਸੇ ਨੂੰ ਇੰਨੀ ਹੇਟ ਤੁਸੀਂ ਉਹਦੇ ਉਹਦੇ ਖਿਲਾਫ ਸਪਰੈਡ ਕਰ ਰਹੇ ਹੋ। ਮੈਂ ਕੋਈ ਇਹ ਵਾਈਟ ਕਮਿਊਨਿਟੀ ਨੂੰ ਨਹੀਂ ਮੈਸੇਜ ਦੇ ਰਿਹਾ, ਅਮਰੀਕਨ ਕਮਿਊਨਿਟੀ, ਮੈਂ ਐਟਲੀਸਟ ਪੰਜਾਬੀ ਕਮਿਊਨਿਟੀ ਨੂੰ ਦੇ ਰਿਹਾ। ਯਾਰ ਤੁਸੀਂ ਤੇ ਸਮਝੋ ਉਸ ਦੇ ਉੱਤੇ ਕੀ ਗੁਜ਼ਰਨ ਦੀ ਹੋਊਗੀ, ਉਹਦੇ ਪਰਿਵਾਰ ਤੇ ਕੀ ਗੁਜ਼ਰਨ ਦੀ ਹੋਊਗੀ। ਤੇ ਜੇ ਅਸੀਂ ਉਹਦਾ ਸਾਥ ਨਹੀਂ ਦੇ ਸਕਦੇ, ਐਟਲੀਸਟ ਹੇਟ ਤੇ ਨਾ ਨਾ। ਗਲਤੀ ਹੋ ਗਈ ਉਹਦੇ ਕੋਲ, ਮੈਨੂੰ ਪਤਾ ਬਹੁਤ ਕੁਝ, ਬਹੁਤ ਨੁਕਸਾਨ ਹੋ ਗਿਆ, ਜਾਨਾਂ ਗਈਆਂ ਵਾਪਸ ਨਹੀਂ ਆਉਣੀਆਂ, ਪਰਿਵਾਰ ਖਤਮ ਹੋ ਗਿਆ। ਪਰ ਹੁਣ ਇਹਦਾ ਇਹ ਥੋੜ੍ਹੀ ਮਤਲਬ ਕਿ ਤੁਸੀਂ ਉਹਦਾ ਵੀ ਗਲਾ ਘੁੱਟ ਦੋਗੇ। ਕੀ ਤੁਹਾਨੂੰ ਲੱਗਦਾ ਉਹਨੂੰ ਪਤਾ ਹੀ ਇਹ ਹੋ ਜਾਣਾ? ਸੋ ਪੰਜਾਬੀਆਂ ਨੂੰ ਕਹਿਣਾ ਰਹਿਮ ਕਰੋ ਯਾਰ, ਜੇ ਕਦੀ ਕਿਸੇ ਕੋਲ ਗਲਤੀ ਹੋ ਜਾਂਦੀ ਆ ਨਾ ਤੇ ਐ ਨਾ ਕਰਿਆ ਕਰੋ। ਉਹਦੇ ਕੋਲ ਉਹਨੂੰ ਵੀ ਪਤਾ ਉਹਦੇ ਕੋਲ ਗਲਤੀ ਹੋ ਗਈ ਆ। ਪਰ ਮੈਂ ਇਹ ਮੈਸੇਜ, ਜੇ ਮੇਰਾ ਇਹ ਮੈਸੇਜ ਉਹਦੇ ਪਰਿਵਾਰ ਤੱਕ ਪਹੁੰਚ ਸਕਦਾ ਹੋਵੇ ਤੇ ਜ਼ਰੂਰ ਪਹੁੰਚਾਇਓ। ਉਹਦੇ ਉਹਨਾਂ ਦੇ ਪਰਿਵਾਰ ਨੂੰ ਮੈਂ ਕਹਿਣਾ ਚਾਹੁੰਦਾ, ਸਾਡੀ ਟੀਮ ਤੁਹਾਡੇ ਨਾਲ ਖੜ੍ਹੀ ਆ। ਫਾਈਨੈਂਸ਼ੀਅਲ ਸਪੋਰਟ ਕਰੋਗੇ, ਕੋਈ ਵੀ ਤੁਸੀਂ ਕਹੋਗੇ, ਲਾਇਰ ਦੀਆਂ ਫੀਸ ਆ, ਤੁਸੀਂ ਇੰਡੀਆ 'ਚ ਹੋ, ਅਸੀਂ ਅਮਰੀਕਾ 'ਚ ਆ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਤੁਸੀਂ ਹੁਕਮ ਕਰੋ, ਜੋ ਤੁਸੀਂ ਹੁਕਮ ਲਾਓਗੇ, ਸਾਡੀ ਹੁਕਮ, ਤੁਹਾਡਾ ਹੁਕਮ ਸਿਰ ਮੱਥੇ, ਤੇ ਅਸੀਂ ਤੁਹਾਡੀ ਸਪੋਰਟ ਕਰਾਂਗੇ। ਉਹ ਨੌਜਵਾਨ ਸਾਡਾ ਭਰਾ ਆ, ਗਲਤੀ ਹੋ ਗਈ ਆ ਤੇ ਅਸੀਂ ਉਹਦੇ ਨਾਲ ਖੜ੍ਹੇ ਆ। ਗਲਤੀ ਕਿਸੇ ਕੋਲ ਵੀ ਹੋ ਸਕਦੀ ਹੈ, ਇਨਸਾਨ ਕੋਲ ਹੁੰਦੀ ਆ, ਅਸੀਂ ਰੱਬ ਤੇ ਨਹੀਂ ਨਾ।